ਹੁਣ ਆਪਾਂ ਘੱਗਰੇ ਦੇ ਉੱਤੇ ਬਿਲਟ ਅਟੈਚ ਕਰਨ ਵਾਸਤੇ ਬਿਲਟ ਤਿਆਰ ਕਰੀ ਆਪਾਂ, ਉਹਦੇ ਬਾਰੇ ਦੱਸਾਂਗੇ ਤੁਹਾਨੂੰ। ਆਪਣੀ ਚੌੜਾਈ ਹੈਗੀ ਬਿਲਟ ਦੀ 6 ਇੰਚ ਦੀ ਕੱਟੀ ਹੈ, ਲੰਬਾਈ ਆਪਾਂ ਘੱਗਰੇ ਦੇ ਹਿਸਾਬ ਨਾਲ 4 ਇੰਚ ਵੱਧ। ਇਸ ਤਰੀਕੇ ਜਿੰਨਾ ਵੀ ਆਪਣਾ ਉੱਪਰੋਂ ਹਿੱਪ ਆਉਂਦੀ ਸੀ, ਉਹਦੇ ਹਿਸਾਬ ਨਾਲ ਕੱਟ ਲਈ। 6 ਇੰਚ ਹੀ ਆਪਾਂ ਟਿਸ਼ੂ ਪੇਪਰ ਲਿਆ ਪ੍ਰੈਸ ਵਾਲਾ ਤੇ 6 ਇੰਚ ਹੀ ਆਪਾਂ ਕੱਪੜਾ ਲਿਆ ਸੀਗਾ। ਉਹਨੂੰ ਪ੍ਰੈਸ ਨਾਲ ਆਪਾਂ ਚੰਗੀ ਤਰ੍ਹਾਂ ਅਟੈਚ ਕਰ ਲਿਆ ਕਿ ਬਿਲਟ ਦੀ ਐਨ ਬਿਲਕੁਲ ਸਫਾਈ ਆ ਜਾਂਦੀ ਹੈ ਕਿ ਉੱਪਰ ਹੁੱਕ ਵੀ ਲਗਾਉਣੀ ਦੀ। ਹੁਣ ਆਪਾਂ ਤੁਹਾਨੂੰ ਦੱਸਾਂਗੇ, ਆਪਾਂ ਅੱਧੇ ਇੰਚ ਦੀ ਇੱਧਰ ਨੂੰ ਆਪਾਂ ਪੱਟੀ ਇਸ ਤਰੀਕੇ ਫੋਲਡ ਕਰ ਦਾਂਗੇ, ਨਾਲੇ ਉੱਤੇ ਪ੍ਰੈਸ ਫੇਰ ਨਾਲ ਕਿ ਤਹਿ ਬੈਠ ਜਾਏਗੀ। ਇਸ ਤਰ੍ਹਾਂ ਹੁਣ ਆਪਾਂ ਬਿਲਟ ਜਿਹੜਾ ਨਾ ਜਿੱਧਰੋਂ ਸ਼ੁਰੂ ਕਰਨੀ ਹੈ, ਉੱਧਰੋਂ ਇਸ ਤਰ੍ਹਾਂ ਆਪਾਂ ਸਿਲਾਈ ਕਰ ਲਈਏ। ਅੱਧਾ ਇੰਚ ਆਪਾਂ ਉੱਪਰ ਰੱਖ ਲਿਆ, ਅੱਧਾ ਪੌਣਾ ਇੰਚ। ਹੁਣ ਆਪਾਂ ਇਹਨੂੰ ਅਟੈਚ ਕਰਾਂਗੇ। ਅਟੈਚ ਇਸ ਤਰੀਕੇ ਕਰਾਂਗੇ ਕਿ ਪੁੱਠੇ ਪਾਸੋਂ, ਘੱਗਰੇ ਦਾ ਪੁੱਠਾ ਪਾਸਾ, ਆਹ ਪੁੱਠਾ ਪਾਸਾ, ਤੇ ਇੱਧਰੋਂ ਆਪਾਂ ਇਹ ਵਾਲਾ ਪਾਸਾ ਲਾਂਗੇ। ਜਿੱਧਰ ਆਪਣੀ ਭਾਨ ਪਾਈ ਹੋਈ ਹੈ, ਉਹ ਪਾਸਾ ਆਪਾਂ ਉੱਪਰ ਲੈ ਕੇ ਆਉਣਾ। ਇਸ ਤਰੀਕੇ ਹੁਣ ਆਪਾਂ ਅਟੈਚ ਕਰਾਂਗੇ। ਬਿਲਟ ਜਿਹੜੀ ਆਪਾਂ ਪੁੱਠੇ ਪਾਸੇ ਰੱਖਾਂਗੇ। ਅੱਧਾ ਇੰਚ ਆਪਾਂ ਸੀਨ ਜਿਹੜੀ ਉੱਪਰ ਰੱਖੀ ਸੀ ਖੁੱਲ੍ਹੀ, ਅੱਧਾ ਇੰਚ ਇੱਧਰੋਂ ਛੱਡ ਕੇ ਆਪਾਂ ਬਿਲਟ ਨੂੰ ਅੱਧਾ ਇੰਚ ਅੱਗੇ ਵਧਾ ਕੇ ਤੇ ਫਿਰ ਜਿੱਪ ਦੀ ਸੀਨ ਲਾਵਾਂਗੇ। ਇਸ ਤਰ੍ਹਾਂ ਸੀਨ ਪੱਕੀ ਕਰ ਲਵਾਂਗੇ ਆਪਾਂ। ਅੱਧਾ ਇੰਚ ਬਿਲਟ ਦਾ ਕੱਪੜਾ, ਅੱਧਾ ਇੰਚ ਘੱਗਰੇ ਦਾ ਕੱਪੜਾ ਸਿਲਾਈ ਦੇ ਵਿੱਚ ਆਉਣਾ ਚਾਹੀਦਾ। ਇਸ ਤਰੀਕੇ ਸਾਰੀ ਆਪਾਂ ਬਿਲਟ ਘੱਗਰੇ ਦੇ ਨਾਲ ਅਟੈਚ ਕਰਾਂਗੇ। ਇਸ ਤਰੀਕੇ ਹੁਣ ਆਪਾਂ ਬਿਲਟ ਨਾਲ ਅਟੈਚ ਕਰ ਲਈਏ। ਅਟੈਚ ਕਰਨ ਤੋਂ ਬਾਅਦ ਹੁਣ ਆਪਾਂ ਦੱਸਾਂਗੇ, ਆਪਾਂ ਹੁੱਕ ਲਾਣੀ ਤੁਹਾਨੂੰ। ਹੁੱਕ ਦਾ ਜਿਵੇਂ ਆਪਣਾ ਤਿੱਖਾ ਪਾਸਾ ਵਾ ਇਹ, ਦੇਖੋ, ਇਹਨੂੰ ਆਪਾਂ ਇੱਧਰ ਦੀ ਸਾਈਡ ਤੋਂ, ਸਿੱਧੇ ਪਾਸੇ ਤੋਂ ਇਸ ਤਰੀਕੇ ਦੱਬ ਕੇ ਇੱਧਰਲੇ ਪਾਸੇ ਦੇਖੋ ਨਿਕਲ ਗਿਆ। ਤੇ ਹੁਣ ਇਹਦੇ ਵਿੱਚ ਆਪਾਂ ਆਹ ਪੱਤੀ ਪਾਵਾਂਗੇ। ਪੱਤੀ ਪਾਉਣ ਲੱਗੇ ਧਿਆਨ ਰੱਖਣਾ, ਜਿਹੜਾ ਉੱਚਾ ਪਾਸਾ ਵਾ ਇਹ ਥੱਲੇ ਕਰਨਾ, ਜਿਹੜਾ ਨੀਵਾਂ ਪਾਸਾ ਵਾ ਉਹ ਉੱਪਰ ਕਰਾਂਗੇ। ਪਾਉਣ ਤੋਂ ਬਾਅਦ ਆਪਾਂ ਚੰਗੀ ਤਰ੍ਹਾਂ ਦਬਾ ਕੇ ਥੱਲੇ ਨੂੰ ਕੈਂਚੀ ਦੇ ਨਾਲ ਹੀ ਇਸ ਤਰ੍ਹਾਂ ਨੂੰ ਜਿਹੜੀਆਂ ਤਿੱਖੀਆਂ ਪੱਤੀਆਂ ਨੇ, ਉਹਨੂੰ ਅੰਦਰ ਨੂੰ ਫੋਲਡ ਕਰਨੀਆਂ ਨੇ ਆਪਾਂ ਇਸ ਤਰੀਕੇ ਦੋਨੇ ਹੀ।
ਇਸ ਤਰ੍ਹਾਂ ਆਪਾਂ ਚੰਗੀ ਤਰ੍ਹਾਂ ਸੈੱਟ ਕਰਨਾ ਵਾ ਤੇ ਨੀਚੇ ਆਪਾਂ ਕੋਈ ਵੀ ਚੀਜ਼, ਕੈਂਚੀ ਜਾਂ ਕੁਝ ਵੀ ਰੱਖ ਸਕਦੇ ਹਾਂ ਥੋੜ੍ਹੀ ਜਿਹੀ ਉੱਪਰ। ਇਸ ਤਰ੍ਹਾਂ ਇਹਦੇ ਜਿਹੜੀ ਪੱਤੀ ਦੀਆਂ ਚੁੰਝਾਂ ਜਿਹੀਆਂ ਨੇ, ਉਹਨਾਂ ਨੂੰ ਚੰਗੀ ਤਰ੍ਹਾਂ ਦੱਬ ਦਿਓ। ਇਹ ਦੋਨੇ ਹੁੱਕਾਂ ਆਪਣੀਆਂ ਹੁਣ ਇਸ ਤਰ੍ਹਾਂ ਲੱਗ ਚੁੱਕੀਆਂ ਨੇ। ਹੁਣ ਆਪਾਂ ਉੱਪਰ ਜਿਹੜੇ ਲੱਗਣੇ ਇਹਦੇ ਵਿੱਚ, ਇਹ ਆਪਾਂ ਲਾਵਾਂਗੇ ਸਿੱਧੇ ਪਾਸੇ। ਇਹਨੂੰ ਆਪਾਂ ਇਸ ਤਰ੍ਹਾਂ ਇਹਦੇ ਬਰੋਬਰ ਰੱਖ ਕੇ ਨੀਚੇ ਨੂੰ ਚੰਗੀ ਤਰ੍ਹਾਂ ਕੱਢ ਲੈਣੇ। ਸਾਰੀਆਂ ਪੱਤੀਆਂ ਕੱਢ ਕੇ ਇਸ ਤਰ੍ਹਾਂ ਹੁਣ ਆਪਾਂ ਬਾਹਰ ਕੱਢ ਲਏ, ਇਧਰਲੇ ਪਾਸੇ ਆ ਗਈਆਂ। ਇਸ ਤਰ੍ਹਾਂ ਆਪਾਂ ਤਿੰਨੇ ਹੱਥ ਛੇਕ ਬਣੇ ਹੋਏ ਨੇ, ਇਹਨਾਂ ਤਿੰਨਾਂ ਨੂੰ ਵਿੱਚ ਇਹ ਪਾ ਕੇ ਚੰਗੀ ਤਰ੍ਹਾਂ ਇਸ ਤਰ੍ਹਾਂ ਆਪਾਂ ਨੀਚੇ ਰੱਖ ਕੇ ਇਹਨਾਂ ਪੱਤੀਆਂ ਨੂੰ ਇਸ ਤਰੀਕੇ ਆਪਣੀ ਹੁੱਕ ਹੁਣ ਇਹ ਦੋਨੇ ਅਟੈਚ ਹੋ ਗਏ ਨੇ। ਇਸ ਤਰ੍ਹਾਂ ਆਪਾਂ ਲਾ ਕੇ ਚੈੱਕ ਕਰ ਸਕਦੇ ਹਾਂ। ਜੇ ਵਿੱਚ ਪੈਣ 'ਚ ਪ੍ਰੋਬਲਮ ਹੋਵੇ ਥੋੜ੍ਹੀ ਜਿਹੀ, ਤੇ ਆਪਾਂ ਇਹਨੂੰ ਪੇਚਕਸ ਨਾਲ ਮਾੜਾ ਜਿਹਾ ਦੱਬਣ ਨਾਲ ਜ਼ਿਆਦਾ ਨੀਚੇ ਹੋ ਜਾਂਦੀ ਹੈ। ਥੋੜ੍ਹੀ ਜਿਹੀ ਪੱਤੀ ਨੂੰ ਉੱਚੀ ਕਰਕੇ ਇਸ ਤਰ੍ਹਾਂ ਆਪਣੀ ਹੁੱਕ ਦੋਨੇ ਕੰਪਲੀਟ ਹੋ ਗਈਆਂ। ਤੇ ਹੁਣ ਜਿਹੜੇ ਆਪਣਾ ਇੱਧਰ ਵਾਲਾ ਹਿੱਸਾ ਵਾ, ਇਹਨੂੰ ਆਪਾਂ ਇਸ ਤਰ੍ਹਾਂ ਨੀਚੇ ਨੂੰ ਫੋਲਡ ਕਰਕੇ ਇਸ ਤਰ੍ਹਾਂ ਆਪਾਂ ਚਾਹੇ ਮਸ਼ੀਨ ਨਾਲ ਸੀਨ ਲਾ ਲਈਏ, ਚਾਹੇ ਆਪਾਂ ਹੱਥ ਨਾਲ ਹੀ ਸੂਈ ਦੇ ਨਾਲ ਇਹਨੂੰ ਇਸ ਤਰ੍ਹਾਂ ਪ੍ਰੋਪਰ ਅਟੈਚ ਕਰ ਲਈਏ, ਇਹ ਆਪਣੀ ਮਰਜ਼ੀ। ਇਸ ਤਰ੍ਹਾਂ ਆਪਣੇ ਹੁਣ ਲਾ ਕੇ ਇੱਥੋਂ ਆਪਣੀ ਜਿੱਪ ਜਿਹੜੀ ਇਸ ਤਰ੍ਹਾਂ ਸਹੀ ਆ।
ਆਪਾਂ ਦੱਸਾਂਗੇ ਤੁਹਾਨੂੰ ਘੱਗਰੇ ਦੇ ਲਟਕਣ ਬਣਾਉਣੇ, ਸੇਮ ਕੱਪੜੇ ਦੇ ਸੇਮ ਪੱਟੀ ਗੋਟਾ ਲਗਾ ਕੇ। ਇਸ ਤਰ੍ਹਾਂ ਲੰਬਾਈ ਲੈ ਲਈ ਆਪਾਂ 6 ਇੰਚ, ਡਬਲ ਕੀਤਾ ਹੋਇਆ ਕੱਪੜਾ, ਇੱਧਰ ਨੂੰ ਹੈਗਾ 3 ਇੰਚ। 6 ਦਾ ਹੋ ਗਿਆ 3 ਹੀ, 6 ਲੰਬਾਈ, 6 ਚੌੜਾਈ, ਡਬਲ ਕਰਕੇ ਹੁਣ ਆਪਣਾ 3 ਆ ਗਿਆ। ਤੇ ਹੁਣ ਇਹਦੇ ਆਪਾਂ ਦੱਸਾਂਗੇ ਤੁਹਾਨੂੰ ਸੀਨ ਲਗਾਣੀ। ਜਦੋਂ ਸ਼ੁਰੂ ਕਰਨੀ ਹੈ ਤਾਂ ਆਪਾਂ ਸੀਨ ਛੱਡਣੀ ਹੈ ਦੋਨੋਂ ਵਾਰੀ, ਸੀਨ ਪੱਕੀ ਕਰ ਲੈਣੀ ਹੈ। ਇਸੇ ਤਰੀਕੇ ਆਪਾਂ ਦੂਜੀ ਸਾਈਡ ਦੀ ਸੀਨ ਲਾਣੀ ਹੈ। ਸੀਨ ਲੱਗ ਚੁੱਕੀ ਹੈ, ਆਪਾਂ ਸਾਈਡ ਦਾ ਧਾਗਾ ਕੱਟ ਕੇ ਹੁਣ ਇਹਨੂੰ ਆਪਾਂ ਸਿੱਧੀ ਕਰਾਂਗੇ। ਸਿੱਧੀ ਕਰਕੇ ਕੋਨੇ ਜਿਹੜੇ ਨੇ ਚੰਗੀ ਤਰ੍ਹਾਂ ਬਾਹਰ ਕੱਢ ਲਵਾਂਗੇ। ਇਸ ਤਰੀਕੇ ਦੋਨਾਂ ਸਾਈਡਾਂ ਦੇ ਕੋਨੇ ਚੰਗੀ ਤਰ੍ਹਾਂ।
ਕਿ ਇਸ ਤਰ੍ਹਾਂ ਸਵਾਰਾ ਕਰ ਲਵਾਂਗੇ। ਇਸ ਤੋਂ ਬਾਅਦ ਹੁਣ ਆਪਾਂ ਇੱਧਰ ਸੀਨ ਲਗਾਵਾਂਗੇ। ਗੋਟਾ ਪੱਟੀ ਲਾਉਣ ਵਾਸਤੇ ਨਿਸ਼ਾਨੀ ਲਾਵਾਂਗੇ 1 ਇੰਚ ਦੀ। ਇਸ ਤਰੀਕੇ ਆਪਾਂ ਇਸ ਤਰ੍ਹਾਂ ਆਪਾਂ ਨਿਸ਼ਾਨੀ ਲਾ ਲਈ 1 ਇੰਚ ਦੀ ਤਿੰਨਾਂ ਸਾਈਡਾਂ ਤੇ। ਹੁਣ ਆਪਾਂ ਲਾਵਾਂਗੇ ਗੋਟਾ ਪੱਟੀ, ਕਿਉਂਕਿ ਰੀਲ ਆਪਾਂ ਨੂੰ ਚੇਂਜ ਕਰਨੀ ਪਏਗੀ। ਹੁਣ ਗੋਲਡਨ ਕਲਰ ਦੀ ਰੀਲ ਲਗਾਵਾਂਗੇ। ਨਿਸ਼ਾਨੀ ਲਾਈ ਸੀ, ਨਿਸ਼ਾਨੀ ਦੇ ਉੱਪਰ ਆਪਾਂ ਗੋਟਾ ਪੱਟੀ ਰੱਖ ਲੈਣਾ। ਉੱਪਰ ਰੀਲ ਆਪਾਂ ਗੋਲਡਨ ਲਾਣੀ ਹੈ, ਨੀਚੇ ਆਪਣੀ ਉਹੀ ਚੱਲੇਗੀ ਜਿਹੜਾ ਆਪਾਂ ਪਹਿਲਾਂ ਲਗਾਈ ਹੋਈ ਹੈ। ਇਸ ਤਰ੍ਹਾਂ ਆਪਾਂ ਸ਼ੇਪ ਬਣਾ ਲੈਣੀ ਹੈ ਇੱਥੇ। ਪੈਰ ਚੁੱਕ ਕੇ ਚੰਗੀ ਤਰ੍ਹਾਂ ਸ਼ੇਪ ਬਣਾ ਕੇ ਫਿਰ ਉੱਪਰ ਧਰਾਂਗੇ। ਇੱਥੋਂ ਫਿਰ ਸ਼ੇਪ ਬਣਾਵਾਂਗੇ ਉਸੇ ਤਰ੍ਹਾਂ ਹੀ। ਇਸ ਤਰੀਕੇ ਹੁਣ ਆਪਾਂ ਸਿੱਧਾ ਕਰ ਲੈਣਾ। ਹੁਣ ਇਹਦੇ ਵਿੱਚ ਆਪਾਂ ਸੂਤੀ ਜਿਹੜੀਆਂ ਰਾਪ ਲੀਰਾਂ ਹੁੰਦੀਆਂ ਨੇ, ਕਤਰਾਂ ਨੂੰ ਕੱਟ ਕੇ ਛੋਟੇ ਪੀਸ ਕਰਕੇ ਪਾ ਲੈਣੇ ਆ। ਸੂਤੀ ਇਹਦੇ ਵਿੱਚ ਸਹੀ ਰਹਿੰਦੀਆਂ ਨੇ, ਜਾਂ ਆਪਾਂ ਰੇਸ਼ਮੀ ਪਾਉਂਦੇ ਹਾਂ ਤੇ ਫਿਰ ਉਹ ਦਬ ਜਾਂਦੀਆਂ ਨੇ। ਤਰੀਕੇ ਸਵਾਰੇ ਕਰਕੇ ਆਪਾਂ ਗੋਟਾ ਪੱਟੀ ਉੱਪਰ ਨੂੰ ਕਰਕੇ ਇਸ ਤਰੀਕੇ ਸੀਨ ਲਗਾਵਾਂਗੇ। ਸੀਨ ਪੱਕੀ ਕਰ ਲਓ ਤਾਂ ਧਿਆਨ ਰੱਖੋ ਵਿੱਚ ਨਾ ਆਵੇ। ਇੱਥੋਂ ਥੋੜ੍ਹਾ ਧਿਆਨ ਨਾਲ ਸੀਨ ਲਗਾਉਣੀ ਪੈਂਦੀ ਹੌਲੀ, ਕਿ ਜਿਹੜਾ ਕੱਪੜਾ ਵੀ ਇੱਕ ਬਰੋਬਰ ਰਹੇ, ਵੱਧ ਘੱਟ ਨਾ ਹੋਵੇ। ਚੰਗੀ ਤਰ੍ਹਾਂ ਵਿੱਚ ਪਿੱਛੇ ਨੂੰ ਕਰ ਦਿਓ ਇਹਨੂੰ ਚੰਗੀ ਤਰ੍ਹਾਂ ਸੀਨ ਲਗਾ ਕੇ, ਬਾਅਦ 'ਚ ਆਪਾਂ ਇੱਕ ਜਿਹਾ ਕਰਾਂਗੇ।
ਇਸ ਤਰ੍ਹਾਂ ਹੁਣ ਆਪਾਂ ਸਿਲਾਰਾ ਕਰ ਲਵਾਂਗੇ। ਰਾਬ ਧਾਗੇ ਨੂੰ ਚੰਗੀ ਤਰ੍ਹਾਂ ਕਟਾਈ ਕਰਕੇ। ਇਸ ਤਰ੍ਹਾਂ ਹੁਣ ਫੈਂਸੀ ਆਪਣੇ ਲਟਕਣ ਤਿਆਰ ਹੋ ਗਿਆ ਘੱਗਰੇ ਤੇ ਲਗਾਉਣ ਵਾਸਤੇ। ਤਰੀਕੇ ਆਪਾਂ ਹੁਣ ਚਾਰ ਲਟਕਣ ਤਿਆਰ ਕਰ ਲਏ ਆ।
ਜਿਹੜੇ ਆਪਾਂ ਲਟਕਣ ਅਟੈਚ ਕੀਤੇ ਨੇ, ਉਹ ਆਪਾਂ ਇੱਕ ਡੋਰੀ ਜਿਹੜੀ ਆਪਾਂ ਇੱਧਰਲੀ ਬੈਲਟ ਨਾਲ ਅਟੈਚ ਕੀਤੀ ਹੈ, ਇੱਕ ਜਿਹੜੀ ਇੱਧਰ ਨੀਚੇ ਵਾਲੀ ਨਾਲ ਅਟੈਚ ਕੀਤੀ ਹੈ ਤੇ ਵਿਚਾਲੇ ਸੈਂਟਰ 'ਚ ਆਪਣੀ ਜਿੱਪ ਆ ਗਈ ਹੈ। ਜਿੱਪ ਆਪਣੀ ਪ੍ਰੋਪਰ ਪੂਰੀ ਖੁੱਲ੍ਹਦੀ ਵੀ ਹੈ ਤੇ ਲੱਗਦੀ ਵੀ ਹੈ। ਇਸ ਤਰੀਕੇ ਹੁੱਕਾਂ ਵੀ ਆਪਣੀਆਂ ਬਿਲਕੁਲ ਪ੍ਰੋਪਰ ਪੂਰੀਆਂ ਲੱਗੀਆਂ ਹੋਈਆਂ ਨੇ ਤੇ ਇੱਧਰਲੀ ਸਾਈਡ ਤੇ ਆਪਾਂ ਸੀਨ ਲਗਾਈ ਹੋਈ ਹੈ। ਜੇ ਆਪਾਂ ਘੱਗਰਾ ਲੂਜ ਕਰਨਾ ਵਾ ਤੇ ਇੱਥੋਂ ਆਪਣੀ ਸੀਨ ਲੱਗੀ ਹੁੰਦੀ ਹੈ। ਆਹ ਦੇਖੋ, ਇੱਥੋਂ ਸੀਨ ਆ। ਜੇ ਆਪਾਂ ਲੂਜ ਕਰਨਾ ਵਾ ਤਾਂ ਇੱਥੋਂ ਆਪਾਂ ਉਧੇੜ ਕੇ ਥੋੜ੍ਹਾ ਜਿਹਾ ਲੂਜ ਕਰ ਸਕਦੇ ਹਾਂ। ਅੰਦਰ ਆਪਾਂ ਫੋਲਡ ਕੀਤਾ ਹੋਇਆ ਕੱਪੜਾ। ਜੇ ਟਾਈਟ ਕਰਨਾ ਤਾਂ ਵੀ ਆਪਾਂ ਇੱਥੋਂ ਕਰ ਸਕਦੇ ਹਾਂ, ਜੇ ਲੂਜ ਕਰਨਾ ਤਾਂ ਤਾਂ ਵੀ ਇੱਥੋਂ ਹੀ ਕਰ ਸਕਦੇ ਹਾਂ ਆਪਾਂ, ਜੇ ਕਮਰ ਕਿਸੇ ਦੀ ਵੱਧ ਹੋਵੇ ਜਾਂ ਘੱਟ ਹੋਵੇ। ਇਸ ਤਰੀਕੇ ਆਪਣਾ ਘੱਗਰਾ ਜਿਹੜਾ ਵਾ ਪੂਰਾ ਹੁਣ ਕੰਪਲੀਟ ਹੋ ਗਿਆ ਵਾ। ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ, ਘੱਗਰਾ ਸਾਡਾ ਕਿਵੇਂ ਦਾ ਲੱਗਿਆ ਬਣਾਇਆ ਹੋਇਆ, ਤੇ ਇਹਦੇ ਬਾਰੇ ਕਮੈਂਟ ਕਰਕੇ ਦੱਸਣਾ, ਲਾਈਕ ਤੇ ਸਬਸਕ੍ਰਾਈਬ ਕਰਨਾ। ਜਿਨ੍ਹਾਂ ਨੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕਰਿਆ, CK boutique channel ਨੂੰ ਸਬਸਕ੍ਰਾਈਬ ਕਰਨਾ ਜੀ। ਓਕੇ ਜੀ, ਬਾਏ।